Bhajpa ਦੇ ਕੌਮੀ ਜਨਰਲ ਸਕੱਤਰ Tarun Chugh ਜੀ ਅੱਜ ਬੂਥ ਲੈਵਲ ਤੇ ਵਰਕਰਾਂ ਨਾਲ ਮੀਟਿੰਗ ਕੀਤੀ ਹੈ, ਜਿਨ੍ਹਾਂ ਦੀ ਡਿਊਟੀ ਲਗਾਈ ਹੈ ਔਰ ਹਰ ਬੂਥ ਦੇ ਉੱਤੇ ਹਰ ਵਰਕਰ ਦੀ ਡਿਊਟੀ ਇਸ ਲਗਾਈ ਗਈ ਹੈ। ਤਰੁਣ ਜੀ, ਅੱਜ ਵਰਕਰਸ ਦੇ ਨਾਲ ਤੁਹਾਡੀ ਮੀਟਿੰਗ ਸੀਗੀ, ਬੂਥ ਲੈਵਲ ਤੇ ਉਹਨਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਨੇ। ਇੱਕ ਲਾਸਟ ਚਰਨ ਰਹਿ ਗਿਆ ਹੈ ਕਿ ਅਸੀਂ ਚੋਣਾਂ ਇੱਕ
ਐਸਾ ਕਿ ਅੱਜ ਸ਼੍ਰੀ ਲਵਿੰਦਰ ਬੰਟੀ ਜੀ ਦੇ, ਜਿਹੜੇ ਸਾਡੇ punjab ਦੇ ਬੜੇ ਸੀਨੀਅਰ ਆਗੂ ਨੇ, ਉਹਨਾਂ ਦੇ ਘਰ ਅੱਜ ਇੱਕ ਮੀਟਿੰਗ ਸੱਦੀ ਹੈ, ਜਿਹਦੇ ਅੰਦਰ ਜਲਿਆਂਵਾਲਾ ਬਾਗ ਮੰਡਲ ਦੇ ਸਾਰੇ ਸ਼ਕਤੀ ਕੇਂਦਰ ਪ੍ਰਮੁੱਖ ਬੁਲਾਏ ਸੀ। ਉਹਨਾਂ ਦੇ ਜਿੰਮੇ ਦੋ ਕੰਮ ਲਗਾਏ ਨੇ। ਇੱਕ ਤੇ ਬੂਥਾਂ ਦੇ ਉੱਤੇ ਜਿਨ੍ਹਾਂ ਦੀਆਂ ਡਿਊਟੀਆਂ ਲੱਗੀਆਂ, ਲਿਸਟਾਂ ਚੈੱਕ ਹੋਈਆਂ, ਉਹਦੇ ਉੱਤੇ ਡਿਊਟੀ ਲਗਾਈ ਹੈ। ਦੂਜਾ, ਕੱਲ ਪ੍ਰਧਾਨ ਸਾਹਿਬ ਆ ਰਹੇ ਨੇ, ਨੱਡਾ ਸਾਹਿਬ, ਤੇ ਜਲਿਆਂਵਾਲਾ ਬਾਗ ਮੰਡਲ ਆਪਣੀ ਹੁੰਮ ਹੁਮਾ ਕੇ ਸਕੂਟਰਾਂ ਤੇ, ਕਾਰਾਂ ਤੇ ਔਰ ਬੱਸਾਂ ਤੇ ਉੱਥੇ ਪਹੁੰਚੇਗਾ ਔਰ ਅਸੀਂ ਹਰ ਵਾਰਡ 'ਚ ਸੁਨੇਹਾ ਸਾਰੇ ਲਗਾਉਣਗੇ ਔਰ ਇਹਨਾਂ ਸਾਰਿਆਂ ਨੇ ਪ੍ਰਣ ਲਿੱਤਾ ਹੈ ਕਿ ਇੱਕ ਤਰੀਕ ਨੂੰ ਚਾਰ ਸੌ ਪਾਰ 'ਚ ਅੰਮ੍ਰਿਤਸਰ ਵੀ ਸ਼ਾਮਲ ਹੋਏਗਾ।
ਸਰ, ਤੁਸੀਂ ਦੱਸੋ ਬੰਟੀ ਜੀ ਕਿ ਅੱਜ ਚੁੱਘ ਸਾਹਿਬ ਆਏ ਨੇ, ਬੂਥ ਲੈਵਲ ਤੇ ਵਰਕਰਾਂ ਨਾਲ ਮੀਟਿੰਗ ਕੀਤੀ ਗਈ।
ਹਾਂਜੀ, ਅੱਜ ਬੂਥ ਲੈਵਲ ਦੇ ਨਾ ਜੀ ਸ਼ਕਤੀ ਪ੍ਰਮੁੱਖਾਂ ਦੀ ਮੀਟਿੰਗ ਹੋਈ ਹੈ ਜੀ। ਚੁੱਘ ਸਾਹਿਬ ਨੇ ਅੱਜ ਜਿਹੜੇ ਬੂਥ ਲੈਵਲ ਦੇ ਜਿੰਨੇ ਵੀ ਮੈਂਬਰ ਸਾਹਿਬਾਨ ਹੈ, ਉਹਨਾਂ ਦੇ ਅੰਦਰ ਇੱਕ ਜੋਸ਼ ਦੀ ਜੋਸ਼ ਭਰਪੂਰ ਭਰਿਆ ਗਿਆ ਵਾ ਕਿ ਅਸੀਂ ਚਾਰ ਸੌ ਪਾਰ ਹਰ ਹੀਲੇ ਹੋਣਾ ਵਾ। ਉਹਨਾਂ ਵਿੱਚ ਸਾਡੀ ਸ਼ਮੂਲੀਅਤ ਅੰਮ੍ਰਿਤਸਰ ਦੀ ਵੀ ਹੋਣੀ ਬਹੁਤ ਜ਼ਰੂਰੀ ਹੈ।
ਅੱਛਾ ਚੁੱਘ ਸਾਹਿਬ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਨੱਡਾ ਸਾਹਿਬ ਆ ਰਹੇ ਨੇ, ਉਹਨਾਂ ਦੀ ਫੇਰੀ ਅੰਮ੍ਰਿਤਸਰ 'ਚ ਰਹੇਗੀ, ਉਹਨਾਂ ਦੀ ਇੱਥੇ ਹੀ ਅ, ਰੈਲੀ ਹੈ?
ਨਹੀਂ, punjab 'ਚੋਂ ਚਾਰ ਰੈਲੀਆਂ ਕਰ ਰਹੇ ਨੇ ਔਰ ਬੜਾ ਹੀ ਹੁੰਗਾਰਾ ਨੱਡਾ ਜੀ ਦਾ ਪੂਰੇ punjab ਦੇ ਅੰਦਰ, ਪੂਰੇ ਦੇਸ਼ ਦੇ ਅੰਦਰ ਰਿਹਾ ਔਰ ਆਖਰੀ ਪੜਾਵ ਉਹਨਾਂ ਨੇ ਗੁਰੂ ਨਗਰੀ ਅੰਮ੍ਰਿਤਸਰ ਰੱਖਿਆ ਹੈ ਉਹ ਦਿਨ, ਤੇ ਇੱਥੋਂ ਹੀ ਉਹ ਕਰਕੇ ਪੂਰਾ punjab ਕਰਨਗੇ।
ਸੋ BJP ਦੇ ਜਿਹੜੇ ਪ੍ਰਮੁੱਖ ਨੇ, ਯਾਨੀ ਕਿ ਪ੍ਰਧਾਨ ਨੇ BJP ਦੇ, ਜੇਪੀ ਨੱਡਾ ਜੀ, ਉਹ ਅੰਮ੍ਰਿਤਸਰ ਵੀ ਪਹੁੰਚ ਰਹੇ ਨੇ। ਕੱਲ ਉਹਨਾਂ ਦੀ ਫੇਰੀ ਹੈ ਅੰਮ੍ਰਿਤਸਰ ਦੇ ਵਿੱਚ, ਗੁਰੂ ਕੀ ਨਗਰੀ ਅੰਮ੍ਰਿਤਸਰ ਦੇ ਵਿੱਚ। punjab ਦੇ ਵਿੱਚ ਉਹ ਚਾਰ ਰੈਲੀਆਂ ਕਰਨਗੇ। ਅ, ਸੋ ਉਹਨਾਂ ਨੂੰ ਲੈ ਕੇ ਰਣਨੀਤੀ ਬਣੀ ਹੈ ਔਰ ਬੂਥ ਲੈਵਲ ਤੇ ਵਰਕਰਸ ਦੀ ਡਿਊਟੀ ਜਿਹੜੀ ਹੈ VOTING ਦੇ ਦੌਰਾਨ ਵੋ- ਲਗਾਈ ਜਾਣੀ ਹੈ, ਉਹਨੂੰ ਅੱਜ ਉਹਦੀ ਸਮੀਖਿਆ Tarun Chugh ਜੀ ਨੇ ਕੀਤੀ ਹੈ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।